ਮੈਂ ਆਪਣਾ ਫਰਜ਼ ਨਿਭਾਤਾ ਵੀਰ ਬਣ ਕੇ, ਤੁਸੀਂ ਵੀ ਸ਼ੇਅਰ ਕਰਕੇ ਆਪਣਾ ਫਰਜ਼ ਜਿਹੜਾ ਜ਼ਰੂਰ ਨਿਭਾਇਓ।
ਸੀਣੀ ਮਾਂ ਅੱਜ ਮੌਤ ਦੀ ਕਗਾਰ ਤੇ, ਗੀਤ ਗੀਤਕਾਰਾਂ ਨਵੇਂ ਹੀ ਸ਼ਿੰਗਾਰ ਤੇ, ਤੇ ਟੁੱਟੇ ਦੁੱਖਾਂ ਦੇ ਪਹਾੜ ਪਰਿਵਾਰ ਤੇ। ਹੀਰੇ ਪੁੱਤ ਨੇ ਕੱਟ ਲਈ ਬੜੀ ਜੇਲ੍ਹ ਦਾਤਿਆ, ਮਾਂ ਪੁੱਤ ਦਾ ਕਰਾ ਦੇ ਹੁਣ ਮੇਲ ਦਾਤਿਆ। ਡੋਰਾਂ ਸਾਹਾਂ ਦੀਆਂ ਜਿਵੇਂ ਟੁੱਟ ਚੱਲੀਆਂ, ਸੱਟਾਂ ਜਾਣ ਨਾ ਵਿਛੋੜੇ ਦੀਆਂ ਝੱਲੀਆਂ। ਮੌਤ ਡੈਣ ਨੇ ਬਰੂਹਾਂ ਆਣ ਮੱਲੀਆਂ, ਉਹ ਕਿਤੇ ਸੁੱਕ ਜੇ ਨਾ ਆਸਾਂ ਵਾਲੀ ਵੇਲ ਦਾਤਿਆ, ਤੇ ਮਾਂ ਪੁੱਤ ਦਾ ਕਰਾ ਦੇ ਹੁਣ ਮੇਲ ਦਾਤਿਆ। ਉਹ ਕਹਿੰਦੇ ਜਿਗਰਾ ਪਹਾੜ ਹੈ ਹਵਾਰੇ ਦਾ, ਕੋਈ ਸਾਨੀ ਨਹੀਂ ਅੰਬਰਾਂ ਦੇ ਤਾਰੇ ਦਾ। ਮਾਣ ਪ੍ਰਿੰਗੜੀ ਚ ਗੀਤ ਸ਼ਿੰਗਾਰੇ ਦਾ, ਸਾਡੀ ਰੁਕੇ ਨਾ ਏ ਗੀਤਾਂ ਵਾਲੀ ਰੇਲ ਦਾਤਿਆ, ਤੇ ਮਾਂ ਪੁੱਤ ਦਾ ਕਰਾ ਦੇ ਹੁਣ ਮੇਲ ਦਾਤਿਆ।